ਉਸ ਦਿਨ ਪਹਿਲੀ ਵਾਰੀ ਮੈਂ ਗੁਰੂ ਸਾਹਿਬਾਂ ਨਾਲ ਹਰਖ ਕੀਤਾ ਕਿ ਸੱਚੇ ਪਾਤਸ਼ਾਹ ਘਰੋਂ ਵੀ ਚੰਗੇ ਸੀ ਜਮੀਨ ਜਹਦਲ ਵੀ ਸੀਗੇ ਸਬੈਤ ਪਹੁੰਚੀਗੇ ਬੜੇ ਪੁਰਾਣੇ ਪੀਐਚਡੀ ਕੀਤੀ ਛੋਟਾ ਕਹਿੰਦਾ ਮੈਂ ਡਾਕਟਰ ਬਣਨਾ ਬਾਪੂ ਜੀ ਪੜਾਉਂਦੇ ਸੀ ਉਹਨਾਂ ਦੀ ਇੱਛਾ ਸੀ ਵੀ ਮੈਂ ਡਿਫੈਂਸ ਵਿੱਚ ਜਾਵਾਂ ਤੇ ਮੈਂ ਡਿਫੈਂਸ ਵਿੱਚ ਗਿਆ ਫੇ ਉਹਦੇ ਬਾਅਦ ਨੌਕਰੀ ਕੀਤੀ ਜੀ ਪੂਰੀ ਨੌਕਰੀ ਕਰਕੇ ਪੈਟੀ ਅਫਸਰ ਬਣੇ ਫੇਰ ਉਹ ਛੱਡ ਕੇ ਮਰਚਨ ਨੇ ਵੀ ਚਲੇ ਗਏ ਵੀ ਫੇਰ ਮਰਚਨ ਦੇ ਵਿੱਚ ਜੋ ਐ ਗੋਰੀਆਂ ਨੂੰ ਨੌਕਰੀ ਤੇ ਬਾਹਰ ਵੀ ਟ੍ਰੇਨਿੰਗਾਂ ਕੀਤੀਆਂ ਪੂਰੇ ਰਹਿਣ ਲੱਗੇ ਤੇ ਹੁਣ ਤੁਸੀਂ ਰੱਖ ਲਿਆ ਮੈਂ ਕਦੇ ਹਰਕ ਨਹੀਂ ਕਰਿਆ ਵੀ ਤੁਸੀਂ ਮੇਰੇ ਨਾਲ ਐ ਕਿਉਂ ਅੱਜ ਜਦ ਮੈਨੂੰ ਸੇਵਾ ਤੇ ਲਾਇਆ ਸੀ ਤੁਸੀਂ ਮੈਨੂੰ ਸੇਵਾ ਤੇ ਅੱਜ ਕਿਉਂ ਦੂਰ ਕੀਤਾ ਵੀ ਫੇਰੇ ਮੈਨੂੰ ਪਤਾ ਵੀ ਹੁਣ ਮੇਰਾ ਸਮਾ ਆ ਗਿਆ ਜੀਤੀ ਕਾ ਮਹਾਰਾਜ ਹੁਣ ਦੁਬਾਰਾ ਸੇਵਾ ਤਾਂ ਮੈਂ ਕਰਨੀ ਨਹੀਂ ਜੇ ਕੱਪੜਾ ਫੱਟ ਜਵੇ ਉਹਨੂੰ ਰਫੂ ਕਰਾਉ ਸੀ ਉਹ ਦਿਖਦਾ ਰਹਿੰਦਾ ਯੋਦਾ ਮੇਰੇ ਦਾਗ ਪੈ ਗਿਆ ਬਾ ਹੁਣ ਜਿੰਨੀ ਹੋ ਗਈ ਬੇਦਾਗ ਸੇਵਾ ਕੀਤੀ ਉਹੀ ਪ੍ਰਵਾਨ ਕਰ ਲੋ ਉਹਦੇ ਬਾਅਦ ਫੇ ਮੈਨੂੰ ਅਟੈਕ ਹੋਇਆ ਪਹਿਲਾ ਅਟੈਕ ਹੋਇਆ ਫਿਰ ਹਸਪਤਾਲ ਤੇ ਬਿਚੇ ਸੀਗੇ ਉਹਨਾਂ ਨੇ ਸੰਭਲਿਆ ਫਿਰ ਦੂਜਾ ਹੋ ਗਿਆ ਅੱਛਾ 9:30 ਕੇ 9:00 ਵਜੇ ਅਜੇ ਡਾਕਟਰ ਆਰ ਪੀ ਸਿੰਘ ਹੈਗੇ ਨੇ ਉਹਨਾਂ ਦਾ ਹਸਪਤਾਲਾ ਪੰਜਮ ਹਸਪਤਾਲ ਠੀਕ ਹੈ ਫਿਰ ਤੀਸਰਾ ਅਟੈਕ ਹੋ ਗਿਆ ਤੀਸਰਾ ਅਟੈਕੇ ਫਿਰ ਦੰਦੇ ਉਹਨਾਂ ਨੇ ਕਹਿੰਦਾ ਵੀ ਡੈਥ ਹੋ ਗਈ ਕਹਤਾ ਸੀ ਡਿਕਲੇਅਰ ਕਰਤਾ ਸੀ ਉਹਨਾਂ ਨੇ ਫਿਰ ਬਾਬਾ ਜੀ ਬਾਥਰੂਮ ਚਲੇ ਗਏ ਪਹਿਲਾਂ ਬੈਠ ਗਿਆ ਗੁਰਦੇਵ ਸਿੰਘ ਆ ਜਿਹੜੇ ਉਹ ਲੰਘੇੜੀਆਂ ਵਾਲੇ ਇਹ ਕੋਲ ਸੀ ਬਾਬਾ ਜੀ ਦੇ ਟੈਲੀਫੋਨ ਕੀਤਾ ਇਹਨਾਂ ਨੂੰ ਮਲਾਇਆ ਬਾਬਾ ਜੀ ਬਾਥਰੂਮ ਜੁਆਏ ਕਹਿੰਦੇ ਵੀ ਭਾਈ ਪਰਮਜੀਤ ਕਿਵੇਂ ਹੈ ਗੁਰਦੇਵ ਤੋਂ ਰੋਣ ਲੱਗ ਗਿਆ ਕਹਿੰਦਾ ਵੀ ਮਹਾਰਾਜ ਦਿਲ ਫੇਲ ਹੋ ਗਿਆ ਉਹ ਭਾਈ ਦਿਲ ਦਾ ਕੀ ਹੈ ਚੱਲਦਾ ਚੱਲਦਾ ਥੱਕ ਜਾਂਦਾ ਹੈ ਡਾਕਟਰ ਨੂੰ ਕੋ ਚੰਗੀ ਜੀ ਦਵਾਈ ਦੇਵੇ ਅੱਛਾ ਉਹਵੇ ਚਾਰ ਡਾਕਟਰ ਸੀਗੇ ਉੱਥੇ ਥਿੰਨਲੈਂਡ ਡਾਕਟਰ ਨੇ ਕਿਹਾ ਵੀ ਡਾਕਟਰ ਸਭ 8 ਮਿੰਟ ਲੰਘ ਗਏ 3 ਮਿੰਟ ਬਾਅਦ ਆਕਸੀਜਨ ਦਾ ਨਾਮ ਰੇਨ ਨੂੰ ਮਿਲੇ ਤੇ ਬ੍ਰੇਨ ਡੈਡ ਹੋ ਜਾਂਦਾ ਜੇ ਹਾਰਟ ਚੱਲ ਵੀ ਪਵੇ ਕੋਮਾ ਚ ਰਹੂਗਾ ਵੀ ਕਿਆ ਪੈਦਾ ਉਹ ਡਿਕਲੇਅਰ ਕੀਤਾ ਰਹਿਣ ਦੋ ਉਹ ਕਹਿੰਦੇ ਵੀ ਚੰਡੀਗੜ੍ਹ ਪੀਜੀਆ ਸਭ ਇਹਨਾਂ ਤੋਂ ਅੱਧੇ ਘੰਟ ਦਾ ਰਸਤਾ ਹੈ ਵੀ ਮੇਰੇ ਕੋਲ ਡੇਢ ਘੰਟਾ ਚੱਲ ਕੇ ਆਏ ਨੇ ਅਸੀਂ ਰਾਤ ਨੂੰ 2:30 ਵਜੇ ਵੀ ਨਹੀਂ ਉਹ ਚਾਹਣ ਤਾਂ ਬਿਨਾਂ ਸਾਹ ਤੋਂ ਰੱਖ ਸਕਦੇ ਨੇ ਵੀ ਫੇਰ ਅਸੀਂ ਇਹਨਾਂ ਨੂੰ ਉਕਰੀਏ ਉਹਨਾਂ ਨੇ ਪਹਿਲਾਂ ਮੈਨੂੰ ਚਾਰ ਸ਼ੌਕ ਦੇਦੇ ਕੁਝ ਇੱਕ ਸ਼ੌਕ ਦਿੱਤਾ ਮੈਂ ਅੱਖਾਂ ਖੋਲੀਆਂ ਅੱਛਾ ਅੱਖਾਂ ਖੋਲੀਆਂ ਤੇ ਮੈਂ ਕਿਹਾ ਸਾਈਡ ਤੇ ਹਟੋ ਕਹਿੰਦੇ ਕਿ ਮੈਂ ਬਾਬਾ ਜੀ ਦੇ ਮੱਥਾ ਟੇਕ ਕਹਿੰਦੇ ਕਿ ਮੈਂ ਪੁਰੇ ਬਾਬਾ ਜੀ ਸੀਗੇ ਮੈਂ ਕਿਤੇ ਆ ਅੱਛਾ ਹੱਤal ਜੇ ਅੱਛਾ ਮੈਂ ਕਿਹਾ ਬਾਬਾ ਜੀ ਜੀ ਅੱਛਾ ਜੀ ਨੇ ਉੜਦੇ ਅੱਖਾਂ ਖੋਲਦੇ ਸਾਰੇ ਇਹ ਗੱਲ ਕਿਹਾ ਵੀ ਦੇਖੋ ਪਿਛੇ ਹਟੋ ਬਾਬਾ ਜੀ ਮੱਥਾ ਟੇਕ ਲੀਏ ਸਾਈਡ ਤੇ ਹੋ ਉਹ ਕਹਿੰਦੇ ਬਾਬਾ ਜੀ ਮੈਂ ਹੋਰੇ ਖੜੇ ਸੀਗੇ ਤੇ ਫਿਰ ਮੇਰੀ ਵਾਈਫ ਉਹ ਨਹੀਂ ਗਰੇਵਾਲ ਸਾਹਿਬ ਨਹੀਂ ਸਭ ਰੋਂਦੇ ਸੀ ਮੈਂ ਅੰਦਰੋਂ ਐਂ ਬਾਹਾਂ ਖੜੀ ਕਰਕੇ ਉਹ ਮੈਂ ਕਿਹਾ ਮੈਂ ਠੀਕ ਆ